ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਹਜ਼ਾਰਾਂ ਸਾਲ ਪਹਿਲੇ ਸਮੁੰਦਰ ਵਿੱਚ ਡੁੱਬੀ ਦਵਾਰਕਾ ਨਗਰੀ ਦੇ ਦਰਸ਼ਨ ਕਰ ਸਕਣਗੇ ਲੋਕ। ਗੁਜਰਾਤ ਸਰਕਾਰ ਨੇ ਦਵਾਰਕਾ ਦਰਸ਼ਨ ਦੇ ਲਈ ਅਰਬ ਸਾਗਰ ਵਿੱਚ ਯਾਤਰੀ ਪਣਡੁੱਬੀ ਚਲਾਉਣ ਦਾ ਲਿਆ ਫੈਸਲਾ। ਦੱਸ ਦਈਏ ਕਿ 35 ਟਨ ਹੋਏਗਾ ਇਸ ਦਾ ਵਜ਼ਨ। ਇਸ ਵਿੱਚ ਇੱਕ ਵਾਰ ਵਿੱਚ 30 ਲੋਕਾਂ ਨੂੰ ਬੈਠਣ ਦੀ ਹੋਏਗੀ ਵਿਵਸਥਾ। ਸਮੁੰਦਰ ਵਿੱਚ 300 ਫੁੱਟ ਥੱਲੇ ਜਾਏਗੀ ਯਾਤਰੀ ਪਣਡੁੱਬੀ। ਤ੍ਰਿਣਮੂਲ ਕਾਂਗਰਸ ਦੇ ਸਾਂਸਦ ਕਲਿਆਣ ਬਨਰਜੀ ਨੇ ਇੱਕ ਵਾਰ ਫਿਰ ਤੋਂ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੀ ਉਤਾਰੀ ਨਕਲ। ਬੋਲੇ, ਮੈਂ ਮਿਮਿਕਰੀ ਕਰਦਾ ਰਹੂੰਗਾ, ਇਹ ਮੇਰਾ ਆਰਟ ਹੈ। ਕਲਿਆਣ ਬਨਰਜੀ ਨੇ ਕਿਹਾ ਕਿ ਮੇਰੇ ਕੋਲ ਆਪਣੇ ਵਿਚਾਰ ਵਿਅਕਤ ਕਰਨ ਦੇ ਸਾਰੇ ਮੌਲਿਕ ਅਧਿਕਾਰ ਹਨ। ਤੁਸੀਂ ਮੈਨੂੰ ਮਾਰ ਸਕਦੇ ਹੋ, ਲੇਕਿਨ ਮੈਂ ਪਿੱਛੇ ਨਹੀਂ ਹਟਾਂਗਾ, ਮੈਂ ਲੜਨਾ ਜਾਰੀ ਰੱਖੂੰਗਾ। ਦੁਨੀਆ ਭਰ ਵਿੱਚ ਡੇਰਾ ਸੱਚਾ ਸੌਦਾ ਦੇ ਅਨੁਯਾਈਆਂ ਨੇ ਮਾਨਵਤਾ ਭਲਾਈ ਕਰਕੇ ਮਨਾਇਆ ਕ੍ਰਿਸਮਸ ਦਾ ਤਿਉਹਾਰ। ਇੱਟਾਂ ਭੱਠਿਆਂ ਤੇ ਜ਼ਰੂਰਤਮੰਦ ਬੱਚਿਆਂ ਨੂੰ ਵਿਤਰਿਤ ਕੀਤੇ ਗਏ ਗਰਮ ਕੱਪੜੇ ਅਤੇ ਕੰਬਲ। ਇਸ ਦਰਮਿਆਨ ਸੇਵਾਦਾਰਾਂ ਨੇ ਬੱਚਿਆਂ ਨੂੰ ਖਵਾਈ ਮਿਠਾਈ, ਗਰਮ ਕੱਪੜੇ ਪਹਿਨਾ ਕੇ ਲੁਟਾਈ ਚਿਹਰਿਆਂ ਤੇ ਮੁਸਕਾਨ। ਉੱਥੇ ਦੂਜੀ ਤਰਫ ਮਦਦ ਪਾਕਰ ਲੋਕਾਂ ਨੇ ਸੇਵਾਦਾਰਾਂ ਦਾ ਜਤਾਇਆ ਆਭਾਰ। ਮੁੰਬਈ ਏਅਰਪੋਰਟ ਤੋਂ ਲੈਂਡ ਕਰੇਗਾ 300 ਭਾਰਤੀਆਂ ਦਾ ਵਿਮਾਨ। ਫਲਾਈਟ ਨੇ ਫਰਾਂਸ ਦੇ ਵਿੱਚ ਉਡਾਨ ਭਰੀ ਸੀ। 3 ਦਿਨ ਦੀ ਹਿਰਾਸਤ ਦੇ ਬਾਅਦ ਜੱਜ ਨੇ ਦਿੱਤੀ ਜਾਣ ਦੀ ਇਜਾਜ਼ਤ। ਦੱਸ ਦਈਏ ਕਿ ਮਾਨਵ ਤਸਕਰੀ ਦੇ ਸ਼ੱਕ ਵਿੱਚ ਫਰਾਂਸ ਵਿੱਚ ਰੋਕਿਆ ਗਿਆ 300 ਭਾਰਤੀਆਂ ਦਾ ਪਲੇਨ। ਫਰਾਂਸ ਦੀ ਇੱਕ ਕੋਰਟ ਦੇ ਆਦੇਸ਼ ਦੇ ਬਾਅਦ ਹੁਣ ਉਡਾਨ ਭਰਨ ਦੀ ਮਿਲੀ ਇਜਾਜ਼ਤ। ਲੋਕਾਂ ਨੇ ਲਈ ਰਾਹਤ ਦੀ ਸਾਹ। ਦਿੱਲੀ ਸਮੇਤ 6 ਸੂਬਿਆਂ ਦੇ ਏਅਰਪੋਰਟ ਤੇ ਸੰਘਣੀ ਧੁੰਦ ਦੇ ਕਾਰਨ ਦਰਜ ਕੀਤੀ ਗਈ ਜ਼ੀਰੋ ਵਿਜ਼ਿਬਿਲਿਟੀ। ਇਸ ਦੀ ਵਜ੍ਹਾ ਦੇ ਨਾਲ ਕਈ ਫਲਾਈਟਾਂ ਹੋਈਆਂ ਪ੍ਰਭਾਵਿਤ। ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੇ ਪੈਸੇਂਜਰ ਨੂੰ ਦਿੱਤੀ ਸਲਾਹ, ਕਿਹਾ ਆਪਣੀ ਫਲਾਈਟ ਦੀ ਉਡਾਨ ਸੁਨਿਸ਼ਚਿਤ ਹੋਣ ਦੇ ਬਾਅਦ ਹੀ ਏਅਰਪੋਰਟ ਦੇ ਲਈ ਘਰੋਂ ਹੋਇਆ ਕਰੋ ਰਵਾਨਾ। ਹਰਿਆਣਾ ਦੇ ਜ਼ਿਲ੍ਹਾ ਸਰਸਾ ਦੇ ਵਿੱਚ ਪੁਲਿਸ ਨੇ 50 ਲੱਖ ਦੀ ਹੈਰੋਇਨ ਦੇ ਨਾਲ ਦੋ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਪੰਜਾਬ ਤੋਂ ਹੈਰੋਇਨ ਲੈ ਕੇ ਸਰਸਾ ਵਿੱਚ ਸਪਲਾਈ ਕਰਨ ਆ ਰਹੇ ਸਨ ਨਸ਼ਾ ਤਸਕਰ। ਕਾਲਾਂਵਾਲੀ ਸੀਆਈਏ ਪੁਲਿਸ ਨੇ ਚੈਕਿੰਗ ਦਰਮਿਆਨ ਹਾਸਲ ਕੀਤੀ ਵੱਡੀ ਸਫਲਤਾ। ਪੁਲਿਸ ਮਾਦਕ ਪਦਾਰਥ ਅਧੀਨਿਯਮ ਦੇ ਤਹਿਤ ਐਫਆਈਆਰ ਦਰਜ ਕਰ ਸ਼ੁਰੂ ਕੀਤੀ ਅਗਲੇਰੀ ਪੁੱਛਗਿੱਛ। ਹਰਿਆਣਾ ਵਿੱਚ ਕੋਰੋਨਾ ਦੀ ਐਂਟਰੀ ਹੋਣ ਦੇ ਬਾਅਦ ਸਿਹਤ ਵਿਭਾਗ ਹੋਇਆ ਅਲਰਟ। ਕੋਰੋਨਾ ਦੇ ਵੱਧਦੇ ਕੇਸ ਨੂੰ ਦੇਖਦੇ ਹੋਏ ਹੈਲਥ ਡਿਪਾਰਟਮੈਂਟ ਨੇ ਸ਼ੁਰੂ ਕੀਤੀਆਂ ਤਿਆਰੀਆਂ। ਸਿਹਤ ਮਹਾਨਿਰਦੇਸ਼ਕ ਰਣਦੀਪ ਪੂਨੀਆ ਤਰਫੋਂ ਹਰਿਆਣਾ ਦੇ ਸਾਰੇ ਜ਼ਿਲ੍ਹਿਆਂ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ। ਉੱਥੇ ਜਨਤਕ ਥਾਵਾਂ ਤੇ ਲੋਕਾਂ ਨੂੰ ਮਾਸਕ ਪਾਉਣ ਦੀ ਕੀਤੀ ਗਈ ਅਪੀਲ। ਪੰਜਾਬ ਵਿੱਚ 28 ਦਸੰਬਰ ਨੂੰ ਰਹੇਗੀ ਛੁੱਟੀ। ਸ਼ਹੀਦੀ ਸਭਾ ਦੇ ਚੱਲਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਲਿਆ ਫੈਸਲਾ। ਸਾਰੇ ਸਕੂਲ ਦਫ਼ਤਰ ਰਹਿਣਗੇ ਬੰਦ। ਵਿਭਾਗਾਂ ਨੂੰ ਨੋਟੀਫਿਕੇਸ਼ਨ ਹੋਇਆ ਜਾਰੀ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ ਮੁਤਾਬਿਕ ਸੂਬੇ ਦੇ ਸਾਰੇ ਸਰਕਾਰੀ ਦਫ਼ਤਰਾਂ, ਕਾਰਪੋਰੇਸ਼ਨ, ਸਰਕਾਰੀ ਸੰਸਥਾਵਾਂ ਅਤੇ ਨਿੱਜੀ ਸੰਸਥਾਵਾਂ ਵਿੱਚ ਇਹ ਆਦੇਸ਼ ਰਹਿਣਗੇ ਲਾਗੂ। ਅਬੋਹਰ ਵਿੱਚ ਮਲੂਕਪੁਰਾ ਮਾਈਨਰ ਵਿੱਚ 80 ਫੁੱਟ ਦਾ ਪਿਆ ਪਾੜ, ਸੈਂਕੜਾ ਏਕੜ ਫਸਲ ਡੁੱਬੀ। ਜ਼ਿਲ੍ਹਾ ਪ੍ਰਸ਼ਾਸਨ ਸਮੇਤ ਵਿਧਾਇਕ ਮੌਕੇ ਤੇ ਪਹੁੰਚੇ, ਸਥਿਤੀ ਦਾ ਲਿਆ ਗਿਆ ਜਾਇਜ਼ਾ। ਬੋਲੇ, ਪੀੜਤਾਂ ਨੂੰ ਮਿਲੇਗੀ ਸਰਕਾਰ ਤਰਫੋਂ ਹਰ ਸੰਭਵ ਸਹਾਇਤਾ। ਇਸ ਮੌਕੇ ਤੇ ਡੀਸੀ ਨੇ ਕਿਸਾਨਾਂ ਦੇ ਨਾਲ ਕੀਤਾ ਰਾਬਤਾ ਕਾਇਮ। ਕਿਸਾਨ ਬੋਲੇ, 100 ਏਕੜ ਤੋਂ ਜ਼ਿਆਦਾ ਫਸਲ ਹੋ ਚੁੱਕੀ ਹੈ ਬਰਬਾਦ।
ਜਲੰਧਰ ਵਿੱਚ ਮਾਂ ਬੇਟੇ ਨੂੰ ਪੂਰੀ ਰਾਤ ਬਾਹਰ ਸਵਾਇਆ ਗਿਆ, 4 ਦਿਨ ਦੇ ਬਾਅਦ ਬੱਚੇ ਦੀ ਮੌਤ, ਜਦਕਿ ਮਹਿਲਾ ਦੀ ਹਾਲਤ ਨਾਜ਼ੁਕ। ਪੁਲਿਸ ਨੇ ਆਰੋਪੀ ਨੂੰ ਕੀਤਾ ਗ੍ਰਿਫਤਾਰ, ਜੀਤੂ ਦੇ ਰੂਪ ਵਿੱਚ ਹੋਈ ਪਹਿਚਾਣ। ਆਰੋਪ ਹੈ ਕਿ ਪਤਨੀ ਦੇ ਨਾਲ ਅਕਸਰ ਮਾਰਪੀਟ ਕਰਦਾ ਸੀ ਪਤੀ। ਇਸ ਦੇ ਚਲਦੇ ਬਹਿਸ ਹੋਣ ਤੇ ਪਤੀ ਨੇ ਠੰਡ ਵਿੱਚ ਬੱਚੇ ਅਤੇ ਮਾਂ ਨੂੰ ਕੱਢਿਆ ਸੀ ਘਰ ਤੋਂ ਬਾਹਰ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।